ਭਗਤੋ, ਚਾਹੇ ਮਰ ਜਾਣਾ, ਪਰ ਸ਼ਾਦੀਸ਼ੁਦਾ ਔਰਤਾਂ ਇਸ ਦਿਨ ਕਦੀ ਵੀ ਵਾਲ ਨਾ ਧੋਣ, ਨਹੀਂ ਤਾਂ ਤੁਹਾਨੂੰ ਪਛਤਾਵਾ ਹੋਵੇਗਾ। ਨਾਲ ਹੀ ਅਸੀਂ ਇਹ ਜਾਣਾਂਗੇ ਕਿ ਸ਼ਾਦੀਸ਼ੁਦਾ ਔਰਤਾਂ ਵਾਲ ਧੋਏ ਬਿਨਾਂ ਕਿਵੇਂ ਵਰਤ ਰੱਖ ਸਕਦੀਆਂ ਹਨ ਜਾਂ ਕਿਵੇਂ ਪੂਜਾ ਜਾਂ ਸ਼ੁਭ ਕੰਮ ਵਿੱਚ ਸ਼ਾਮਲ ਹੋ ਸਕਦੀਆਂ ਹਨ। ਇਸ ਦੇ ਨਾਲ ਹੀ ਅਸੀਂ ਜਾਣਾਂਗੇ ਔਰਤਾਂ ਦੀਆਂ ਕੁਝ ਅਜਿਹੀਆਂ ਗਲਤੀਆਂ ਬਾਰੇ। ਤਾਂ ਪੂਰੀ ਜਾਣਕਾਰੀ ਲਈ ਇਸ ਵੀਡੀਓ ਨੂੰ ਅੰਤ ਤੱਕ ਵੇਖੋ ਅਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਤੁਹਾਡੇ ਤੇ ਬਣਿਆ ਰਹੇ ਤੇ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦੇਣਾ ਤੇ ਸਾਡੇ ਇਸ ਚੈਨਲ Charat Voice Tips ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦੇਣਾ। ਭਗਤੋ, ਸਾਡੇ ਹਿੰਦੂ ਧਰਮ ਦੇ ਸ਼ਾਸਤਰਾਂ ਵਿੱਚ ਅਨੇਕ ਪਰੰਪਰਾਵਾਂ ਅਤੇ ਰੀਤੀ ਰਿਵਾਜਾਂ ਨੂੰ ਖਾਸ ਮਹੱਤਵ ਦਿੱਤਾ ਗਿਆ ਹੈ। ਸ਼ਾਦੀ, ਵਿਆਹ ਤੇ ਅੰਤਮ ਸੰਸਕਾਰ ਦੇ ਇਲਾਵਾ ਕਈ ਅਜਿਹੀਆਂ ਪਰੰਪਰਾਵਾਂ ਭਾਰਤੀ ਸਨਾਤਨ ਹਿੰਦੂ ਸਮਾਜ ਵਿੱਚ ਅੱਜ ਵੀ ਮੌਜੂਦ ਹਨ, ਜਿਨ੍ਹਾਂ ਦਾ ਪਾਲਣ ਹਰ ਭਾਰਤੀ ਪੁਰਸ਼ ਜਾਂ ਔਰਤਾਂ ਕਰਦੀਆਂ ਹਨ। ਇਸੇ ਅਨੁਸਾਰ ਸ਼ਾਦੀਸ਼ੁਦਾ ਔਰਤਾਂ ਨੂੰ ਹਰ ਰੋਜ਼ ਕੰਮ ਕੁਝ ਅਜਿਹੇ ਕਰਨ ਤੋਂ ਪਹਿਲਾਂ ਸ਼ੁਭ ਅਸ਼ੁਭ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ। ਅਸੀਂ ਜਾਣਦੇ ਹੀ ਹੋਵਾਂਗੇ ਕਿ ਸ਼ਾਦੀਸ਼ੁਦਾ ਔਰਤਾਂ ਦੁਆਰਾ ਖਾਸ ਦਿਨਾਂ ਤੇ ਸ਼ਾਸਤਰਾਂ ਵਿੱਚ ਉਹਨਾਂ ਦੇ ਵਾਲ ਧੋਣ ਨੂੰ ਮਨ੍ਹਾ ਮੰਨਿਆ ਜਾਂਦਾ ਸੀ। ਸਪਤਾਹ ਦੇ ਕੁਝ ਖਾਸ ਦਿਨ ਜੇਕਰ ਸ਼ਾਦੀਸ਼ੁਦਾ ਔਰਤਾਂ ਆਪਣੇ ਵਾਲ ਧੋਂਦੀਆਂ ਸਨ ਤਾਂ ਉਹਨਾਂ ਦੇ ਪਤੀ ਤੇ ਰੁਕਾਵਟਾਂ ਆ ਸਕਦੀਆਂ ਸਨ। ਇਥੋਂ ਤੱਕ ਕਿ ਤੁਹਾਡੀ ਸੰਤਾਨ ਤੇ ਪਰਿਵਾਰ ਨੂੰ ਵੀ ਕਸ਼ਟ ਹੋ ਸਕਦਾ ਸੀ। ਤਾਂ ਭਗਤੋ, ਆਓ ਸ਼ੁਰੂ ਕਰੀਏ ਗੁਰੂ ਜੀ ਤੋਂ, ਉਹਨਾਂ ਤੋਂ ਲੈਂਦੇ ਹਾਂ ਸਿੱਖਿਆ ਕਿ ਉਹ ਕੀ ਕਹਿੰਦੇ ਹਨ। ਭਗਤੋ, ਇਸ ਵੀਡੀਓ ਵਿੱਚ ਅਸੀਂ ਜਾਣਾਂਗੇ ਕਿ ਖਾਸ ਦਿਨ ਸ਼ਾਦੀਸ਼ੁਦਾ ਔਰਤਾਂ ਨੂੰ ਵਾਲ ਜ਼ਰੂਰ ਧੋਣੇ ਚਾਹੀਦੇ ਹਨ। ਤਾਂ ਆਓ ਤੁਸੀਂ ਵੀ ਜਾਣ ਲਓ ਕਿ ਕਿਸ ਦਿਨ ਸ਼ਾਦੀਸ਼ੁਦਾ ਔਰਤਾਂ ਨੂੰ ਵਾਲ ਨਹੀਂ ਧੋਣੇ ਚਾਹੀਦੇ ਅਤੇ ਕਿਸ ਦਿਨ ਵਾਲ ਜ਼ਰੂਰ ਧੋਣੇ ਚਾਹੀਦੇ ਹਨ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬੁੱਧਵਾਰ ਦੀ। ਬੁੱਧਵਾਰ ਦੇ ਦਿਨ ਖਾਸ ਕਰਕੇ ਕੁਆਰੀਆਂ ਕੁੜੀਆਂ ਨੂੰ ਵਾਲ ਨਹੀਂ ਧੋਣੇ ਚਾਹੀਦੇ। ਜੇਕਰ ਕੋਈ ਕੁਆਰੀ ਕੁੜੀ ਬੁੱਧਵਾਰ ਦੇ ਦਿਨ ਆਪਣੇ ਵਾਲ ਧੋਂਦੀ ਹੈ ਤਾਂ ਉਸ ਦੇ ਭਰਾ ਤੇ ਕੋਈ ਵੱਡੀ ਆਫਤ ਆ ਸਕਦੀ ਹੈ, ਜਿਸ ਦਾ ਤੁਸੀਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ। ਇਸ ਲਈ ਜਿੰਨਾ ਹੋ ਸਕੇ ਬੁੱਧਵਾਰ ਦੇ ਦਿਨ ਕੁਆਰੀਆਂ ਕੁੜੀਆਂ ਨੂੰ ਆਪਣੇ ਵਾਲ ਨਹੀਂ ਧੋਣੇ ਚਾਹੀਦੇ। ਅਗਲੀ ਗੱਲ ਭਗਤੋ ਵੀਰਵਾਰ ਦੀ। ਜੇਕਰ ਕੋਈ ਸ਼ਾਦੀਸ਼ੁਦਾ ਔਰਤ ਵੀਰਵਾਰ ਯਾਨੀ ਗੁਰੂਵਾਰ ਦੇ ਦਿਨ ਆਪਣੇ ਵਾਲ ਧੋਂਦੀ ਹੈ ਤਾਂ ਉਸ ਦੇ ਪਤੀ ਦੀ ਉਮਰ ਘਟਦੀ ਹੈ। ਸ਼ਾਦੀਸ਼ੁਦਾ ਔਰਤਾਂ ਨੂੰ ਭੁੱਲ ਕੇ ਵੀ ਵੀਰਵਾਰ ਦੇ ਦਿਨ ਵਾਲ ਨਹੀਂ ਧੋਣੇ ਚਾਹੀਦੇ ਅਤੇ ਨਾ ਹੀ ਵੀਰਵਾਰ ਦੇ ਦਿਨ ਨਹੁੰ ਅਤੇ ਵਾਲ ਆਦਿ ਕੱਟਣੇ ਚਾਹੀਦੇ ਹਨ। ਇਸੇ ਤਰ੍ਹਾਂ ਤੁਹਾਨੂੰ ਵੀਰਵਾਰ ਦੇ ਦਿਨ ਘਰ ਵਿੱਚ ਪੋਚਾ ਵੀ ਨਹੀਂ ਲਗਾਉਣਾ ਚਾਹੀਦਾ ਤੇ ਨਾ ਹੀ ਵੀਰਵਾਰ ਦੇ ਦਿਨ ਕੱਪੜੇ ਆਦਿ ਧੋਣੇ ਚਾਹੀਦੇ ਹਨ। ਜੇਕਰ ਤੁਸੀਂ ਅਜਿਹਾ ਕਰਦੀਆਂ ਹੋ ਤਾਂ ਤੁਹਾਡੇ ਪਰਿਵਾਰ ਤੇ ਬਹੁਤ ਵੱਡੀਆਂ ਰੁਕਾਵਟਾਂ ਆ ਸਕਦੀਆਂ ਹਨ।
ਭਗਤੋ, ਇਹ ਗੱਲ ਸੋਮਵਾਰ ਦੀ ਹੈ। ਜੇਕਰ ਕੋਈ ਸ਼ਾਦੀਸ਼ੁਦਾ ਔਰਤ ਸੋਮਵਾਰ ਦੇ ਦਿਨ ਵਾਲ ਧੋਂਦੀ ਹੈ ਤਾਂ ਅਜਿਹਾ ਮੰਨਿਆ ਜਾਂਦਾ ਹੈ ਇਸ ਨਾਲ ਉਸ ਦੇ ਬੱਚਿਆਂ ਤੇ ਕਿਸੇ ਵੱਡੇ ਸੰਕਟ ਦਾ ਖਤਰਾ ਮੰਡਰਾ ਸਕਦਾ ਹੈ। ਪਰਿਵਾਰ ਨੂੰ ਆਰਥਿਕ ਸਮੱਸਿਆਵਾਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਇਸ ਲਈ ਕਿਹਾ ਜਾਂਦਾ ਹੈ ਕਿ ਸ਼ਾਦੀਸ਼ੁਦਾ ਔਰਤਾਂ ਨੂੰ ਸੋਮਵਾਰ ਦੇ ਦਿਨ ਵਾਲ ਧੋਣ ਤੋਂ ਬਚਣਾ ਚਾਹੀਦਾ ਹੈ। ਪਰਿਵਾਰ ਨੂੰ ਸੰਕਟਾਂ ਤੋਂ ਬਚਾਉਣ ਲਈ ਇਹਨਾਂ ਨਿਯਮਾਂ ਦੀ ਕਾਲਣਾ ਪਾਲਣਾ ਕਰਨੀ ਬਹੁਤ ਜ਼ਰੂਰੀ ਹੈ। ਹੁਣ ਸਵਾਲ ਇਹ ਹੈ ਕਿ ਵਾਲ ਧੋਣ ਦਾ ਸਹੀ ਦਿਨ ਕਿਹੜਾ ਹੈ? ਤਾਂ ਭਗਤੋ, ਸ਼ੁੱਕਰਵਾਰ ਨੂੰ ਔਰਤਾਂ ਨੂੰ ਵਾਲ ਜ਼ਰੂਰ ਧੋਣੇ ਚਾਹੀਦੇ ਹਨ। ਅਜਿਹਾ ਕਰਨ ਨਾਲ ਘਰ ਵਿੱਚ ਬਰਕਤ ਆਉਂਦੀ ਹੈ ਅਤੇ ਸੁੱਖ ਸਮਰਿੱਧੀ ਵੱਧਦੀ ਹੈ। ਜੋ ਸ਼ਾਦੀਸ਼ੁਦਾ ਔਰਤਾਂ ਸ਼ੁੱਕਰਵਾਰ ਨੂੰ ਵਾਲ ਧੋਂਦੀਆਂ ਹਨ, ਉਹਨਾਂ ਦੇ ਪਤੀ ਧਨਵਾਨ ਬਣਨ ਦੀ ਸੰਭਾਵਨਾ ਵੱਧ ਜਾਂਦੀ ਹੈ। ਜੇਕਰ ਕਿਸੇ ਕਾਰਨ ਤੁਸੀਂ ਵਾਲ ਨਹੀਂ ਧੋ ਸਕਦੇ ਤਾਂ ਤੁਹਾਨੂੰ ਕਿਸੇ ਸ਼ੁਭ ਕੰਮ, ਪੂਜਾ ਜਾਂ ਵਰਤ ਵਿੱਚ ਸ਼ਾਮਲ ਹੋਣਾ ਹੋਵੇ ਤਾਂ ਤੁਸੀਂ ਸ਼ਾਮਲ ਹੋ ਸਕਦੇ ਹੋ। ਬਸ ਇਸ ਲਈ ਤੁਹਾਨੂੰ ਆਪਣੀ ਮਾਂਗ ਵਿੱਚ ਸੰਧੂਰ ਲਗਾਉਣਾ ਹੋਵੇਗਾ। ਸ਼ਾਸਤਰਾਂ ਅਨੁਸਾਰ ਸ਼ਾਦੀਸ਼ੁਦਾ ਔਰਤਾਂ ਦੀ ਮਾਂਗ ਨੂੰ ਗੰਗਾ ਸਥਾਨ ਮੰਨਿਆ ਜਾਂਦਾ ਹੈ, ਜੋ ਬਹੁਤ ਪਵਿੱਤਰ ਹੁੰਦਾ ਹੈ। ਜਦੋਂ ਔਰਤਾਂ ਆਪਣੀ ਮਾਂਗ ਵਿੱਚ ਸੰਧੂਰ ਲਗਾਉਂਦੀਆਂ ਹਨ ਤਾਂ ਉਹ ਮਾਂ ਪਾਰਵਤੀ ਦਾ ਸਤਿਕਾਰ ਕਰਦੀਆਂ ਹਨ ਅਤੇ ਮਾਂ ਪਾਰਵਤੀ ਦਾ ਆਸ਼ੀਰਵਾਦ ਹਮੇਸ਼ਾ ਉਹਨਾਂ ਤੇ ਬਣਿਆ ਰਹਿੰਦਾ ਹੈ। ਹਾਲਾਂਕਿ ਭਗਤੋ, ਸੰਧੂਰ ਲਗਾਉਂਦੇ ਸਮੇਂ ਕੁਝ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੁੰਦਾ ਹੈ। ਕਈ ਵਾਰ ਔਰਤਾਂ ਸੰਧੂਰ ਲਗਾਉਣ ਵਿੱਚ ਕੁਝ ਅਜਿਹੀਆਂ ਗਲਤੀਆਂ ਕਰ ਦਿੰਦੀਆਂ ਹਨ ਜਿਸ ਕਾਰਨ ਉਹਨਾਂ ਨੂੰ ਇਸ ਦਾ ਪੂਰਾ ਫਲ ਨਹੀਂ ਮਿਲਦਾ, ਉਲਟਾ ਪਤੀ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਘਰ ਵਿੱਚ ਕਲੇਸ਼ ਅਤੇ ਬਰਬਾਦੀ ਤੱਕ ਦੀ ਨੌਬਤ ਆ ਸਕਦੀ ਹੈ। ਭਗਤੋ, ਆਓ ਹੁਣ ਜਾਣੀਏ ਸੰਧੂਰ ਲਗਾਉਂਦੇ ਸਮੇਂ ਤੁਹਾਨੂੰ ਕੀ ਗਲਤੀ ਨਹੀਂ ਕਰਨੀ ਚਾਹੀਦੀ। ਪਰ ਉਸ ਤੋਂ ਪਹਿਲਾਂ ਮੇਰੀ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ। ਨੰਬਰ ਇੱਕ ਭਗਤੋ, ਕੁਝ ਔਰਤਾਂ ਨੂੰ ਸੰਧੂਰ ਲਗਾਉਣ ਵਿੱਚ ਬਹੁਤ ਜ਼ਿਆਦਾ ਸ਼ਰਮ ਮਹਿਸੂਸ ਹੁੰਦੀ ਹੈ ਅਤੇ ਉਹ ਆਪਣੇ ਸੰਧੂਰ ਨੂੰ ਮਾਂਗ ਵਿੱਚ ਲੁਕਾ ਲੈਂਦੀਆਂ ਹਨ। ਪਰ ਜੋ ਔਰਤਾਂ ਆਪਣੇ ਸੰਧੂਰ ਨੂੰ ਮਾਂਗ ਵਿੱਚ ਲੁਕਾਉਂਦੀਆਂ ਹਨ ਜਾਂ ਥੋੜ੍ਹਾ ਜਿਹਾ ਸੰਧੂਰ ਲਗਾਉਂਦੀਆਂ ਹਨ, ਉਹਨਾਂ ਦੇ ਪਤੀ ਨੂੰ ਸਮਾਜ ਵਿੱਚ ਮਾਣ ਸਤਿਕਾਰ ਨਹੀਂ ਮਿਲਦਾ। ਨੰਬਰ ਦੋ ਭਗਤੋ, ਕੀ ਤੁਸੀਂ ਜਾਣਦੇ ਹੋ ਕਿ ਜੋ ਔਰਤਾਂ ਆਪਣੀ ਮਾਂਗ ਵਿੱਚ ਸੰਧੂਰ ਲੰਮਾ ਲਗਾਉਂਦੀਆਂ ਹਨ, ਉਹਨਾਂ ਦੇ ਪਤੀ ਨੂੰ ਸਮਾਜ ਵਿੱਚ ਖੂਬ ਮਾਣ ਸਤਿਕਾਰ ਮਿਲਦਾ ਹੈ। ਹਰ ਜਗ੍ਹਾ ਉਹਨਾਂ ਦੇ ਪਤੀ ਦੀ ਇੱਜ਼ਤ ਵੱਧਦੀ ਹੈ ਤੇ ਉਹ ਆਪਣੇ ਜੀਵਨ ਦੇ ਟੀਚਿਆਂ ਨੂੰ ਆਸਾਨੀ ਨਾਲ ਪ੍ਰਾਪਤ ਕਰਨ ਵਿੱਚ ਸਫਲ ਹੁੰਦੇ ਹਨ। ਸੰਧੂਰ ਲਗਾਉਣ ਦਾ ਸਹੀ ਤਰੀਕਾ ਵੀ ਬਹੁਤ ਮਹੱਤਵਪੂਰਨ ਹੁੰਦਾ ਹੈ।
ਜਦੋਂ ਸ਼ਾਦੀਸ਼ੁਦਾ ਔਰਤਾਂ ਸੰਧੂਰ ਲਗਾਉਂਦੀਆਂ ਹਨ ਤਾਂ ਸਭ ਤੋਂ ਪਹਿਲਾਂ ਆਪਣੀ ਸੰਧੂਰ ਦੀ ਡਿੱਬੀ ਨੂੰ ਮੱਥੇ ਨਾਲ ਛੂਹਣਾ ਚਾਹੀਦਾ ਹੈ। ਅਜਿਹਾ ਕਰਨ ਨਾਲ ਮਾਂ ਪਾਰਵਤੀ ਦਾ ਆਸ਼ੀਰਵਾਦ ਮਿਲਦਾ ਹੈ। ਇਸ ਤੋਂ ਬਾਅਦ ਹੀ ਸੰਧੂਰ ਨੂੰ ਆਪਣੀ ਮਾਂਗ ਵਿੱਚ ਲਗਾਉਣਾ ਚਾਹੀਦਾ ਹੈ। ਇਹ ਤਰੀਕਾ ਨਾ ਸਿਰਫ ਪਵਿੱਤਰ ਮੰਨਿਆ ਜਾਂਦਾ ਹੈ, ਸਗੋਂ ਤੁਹਾਡੇ ਜੀਵਨ ਵਿੱਚ ਸੁੱਖ, ਸਮਰਿੱਧੀ ਅਤੇ ਤੁਹਾਡੇ ਪਤੀ ਦੇ ਜੀਵਨ ਵਿੱਚ ਸਫਲਤਾ ਲਿਆਉਂਦਾ ਹੈ। ਨੰਬਰ ਤਿੰਨ ਭਗਤੋ, ਸ਼ਾਦੀਸ਼ੁਦਾ ਔਰਤਾਂ ਲਈ ਸੰਧੂਰ ਲਗਾਉਣ ਦਾ ਸਹੀ ਤਰੀਕਾ ਬਹੁਤ ਮਹੱਤਵਪੂਰਨ ਮੰਨਿਆ ਗਿਆ ਹੈ। ਹਮੇਸ਼ਾ ਨੱਕ ਦੀ ਸੇਧ ਵਿੱਚ ਹੀ ਸੰਧੂਰ ਲਗਾਉਣਾ ਚਾਹੀਦਾ ਹੈ। ਕੁਝ ਔਰਤਾਂ ਟੇਢੀ ਮਾਂਗ ਕੱਢ ਕੇ ਸੰਧੂਰ ਲਗਾਉਂਦੀਆਂ ਹਨ, ਜੋ ਸ਼ਾਸਤਰਾਂ ਅਨੁਸਾਰ ਸਹੀ ਨਹੀਂ ਮੰਨਿਆ ਜਾਂਦਾ। ਅਜਿਹਾ ਕਰਨ ਨਾਲ ਉਹਨਾਂ ਦੇ ਪਤੀ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਅਤੇ ਉਹ ਆਪਣੇ ਜੀਵਨ ਦੇ ਟੀਚਿਆਂ ਨੂੰ ਪਾਉਣ ਵਿੱਚ ਸਫਲ ਨਹੀਂ ਹੋ ਸਕਦੇ। ਇੱਕ ਹੋਰ ਗੱਲ ਦਾ ਧਿਆਨ ਰੱਖੋ ਕਿ ਬਿਨਾਂ ਨਹਾਏ ਕਦੇ ਵੀ ਸੰਧੂਰ ਨਾ ਲਗਾਓ। ਨਾਲ ਹੀ ਕਿਸੇ ਔਰਤ ਨੂੰ ਸੰਧੂਰ ਲਗਾਉਣ ਤੋਂ ਵੀ ਬਚਣਾ ਚਾਹੀਦਾ ਹੈ। ਜਦੋਂ ਵੀ ਸੰਧੂਰ ਲਗਾਓ, ਮਾਤਾ ਪਾਰਵਤੀ ਦਾ ਧਿਆਨ ਜ਼ਰੂਰ ਕਰੋ। ਮਾਂ ਪਾਰਵਤੀ ਦਾ ਆਸ਼ੀਰਵਾਦ ਹੀ ਹਰ ਸ਼ਾਦੀਸ਼ੁਦਾ ਔਰਤਾਂ ਨੂੰ ਅਖੰਡ ਸੁਭਾਗਵਤੀ ਦਾ ਵਰਦਾਨ ਦਿੰਦਾ ਹੈ। ਨਵ ਵਿਆਹੀਆਂ ਔਰਤਾਂ ਲਈ ਖਾਸ ਹਦਾਇਤ ਹੈ ਕਿ ਜੋ ਸੰਧੂਰ ਉਹਨਾਂ ਨੂੰ ਵਿਆਹ ਦੇ ਸਮੇਂ ਮਿਲਿਆ ਹੈ, ਉਸ ਨੂੰ ਸੰਭਾਲ ਕੇ ਰੱਖੋ ਅਤੇ ਕੁਝ ਸਮੇਂ ਤੱਕ ਨਿਯਮਤ ਰੂਪ ਨਾਲ ਲਗਾਓ। ਜਦੋਂ ਵੀ ਕੋਈ ਖਾਸ ਪੂਜਾ ਜਾਂ ਸ਼ੁਭ ਮੌਕਾ ਹੋਵੇ, ਉਸ ਸੰਧੂਰ ਦੀ ਵਰਤੋਂ ਜ਼ਰੂਰ ਕਰੋ। ਇਹ ਸੰਧੂਰ ਦੇਵੀ ਦੇਵਤਿਆਂ ਦੇ ਆਸ਼ੀਰਵਾਦ ਨਾਲ ਭਰਿਆ ਹੁੰਦਾ ਹੈ ਅਤੇ ਇਸ ਦੀ ਵਰਤੋਂ ਕਰਨ ਨਾਲ ਤੁਹਾਡੇ ਜੀਵਨ ਵਿੱਚ ਸੁੱਖ ਸਮਰਿੱਧੀ ਬਣੀ ਰਹਿੰਦੀ ਹੈ। ਭਗਤੋ, ਇਹਨਾਂ ਗੱਲਾਂ ਦਾ ਧਿਆਨ ਰੱਖਣਾ ਹਰ ਸ਼ਾਦੀਸ਼ੁਦਾ ਔਰਤ ਲਈ ਜ਼ਰੂਰੀ ਹੈ। ਇੱਕ ਔਰਤ ਹੀ ਆਪਣੇ ਘਰ ਨੂੰ ਸੰਭਾਲਦੀ ਹੈ ਤੇ ਉਸ ਨੂੰ ਉੱਨਤੀ ਦੇ ਰਾਹ ਤੇ ਲੈ ਜਾਂਦੀ ਹੈ। ਪਰ ਜੇਕਰ ਔਰਤਾਂ ਕੁਝ ਗਲਤ ਆਦਤਾਂ ਅਪਣਾਉਂਦੀਆਂ ਹਨ ਤਾਂ ਉਹਨਾਂ ਦੇ ਘਰ ਤੋਂ ਮਾਤਾ ਲਕਸ਼ਮੀ ਚਲੀ ਜਾਂਦੀ ਹੈ। ਸਨਾਤਨ vastu ਅਨੁਸਾਰ ਕੁਝ ਅਜਿਹੇ ਕੰਮ ਹੁੰਦੇ ਹਨ ਜੋ ਔਰਤਾਂ ਨੂੰ ਭੁੱਲ ਕੇ ਵੀ ਨਹੀਂ ਕਰਨੇ ਚਾਹੀਦੇ। ਜੇਕਰ ਉਹ ਇਹਨਾਂ ਕੰਮਾਂ ਨੂੰ ਕਰਦੀਆਂ ਹਨ ਤਾਂ ਘਰ ਵਿੱਚ ਦਰਿਦਰਤਾ ਦਾ ਵਾਸ ਹੁੰਦਾ ਹੈ ਅਤੇ ਹਮੇਸ਼ਾ ਧਨ ਦੀ ਕਮੀ ਬਣੀ ਰਹਿੰਦੀ ਹੈ। ਤਾਂ ਭਗਤੋ, ਇਹਨਾਂ ਨਿਯਮਾਂ ਦੀ ਪਾਲਣਾ ਕਰੋ ਅਤੇ ਆਪਣੇ ਘਰ ਨੂੰ ਖੁਸ਼ਹਾਲ ਅਤੇ ਸਮਰਿੱਧ ਬਣਾਓ। ਆਓ ਜਾਣੀਏ ਸਨਾਤਨ vastu ਅਨੁਸਾਰ ਔਰਤਾਂ ਨੂੰ ਕਿਹੜੀਆਂ ਗਲਤੀਆਂ ਭੁੱਲ ਕੇ ਵੀ ਨਹੀਂ ਕਰਨੀਆਂ ਚਾਹੀਦੀਆਂ। ਨੰਬਰ ਇੱਕ, ਜੇਕਰ ਔਰਤਾਂ ਘਰ ਵਿੱਚ ਖੁਦ ਝਾੜੂ ਪੋਚਾ ਲਗਾ ਰਹੀਆਂ ਹਨ ਤਾਂ ਇਹ ਕੰਮ ਹਮੇਸ਼ਾ ਸੂਰਜ ਉਦੇ ਤੋਂ ਪਹਿਲਾਂ ਕਰਨਾ ਚਾਹੀਦਾ ਹੈ। ਸੂਰਜ ਉਦੇ ਤੋਂ ਬਾਅਦ ਘਰ ਦੀ ਸਫਾਈ ਕਰਨ ਨਾਲ ਘਰ ਵਿੱਚ ਦਰਿਦਰਤਾ ਆਉਂਦੀ ਹੈ।
ਨੰਬਰ ਦੋ ਭਗਤੋ, ਘਰ ਦੀ ਸਫਾਈ ਕਰਨਾ ਜਿੰਨਾ ਜ਼ਰੂਰੀ ਹੈ, ਓਨਾ ਹੀ ਜ਼ਰੂਰੀ ਹੈ ਸਫਾਈ ਤੋਂ ਬਾਅਦ ਸਹੀ ਨਿਯਮਾਂ ਦੀ ਪਾਲਣਾ ਕਰਨਾ। ਜਦੋਂ ਵੀ ਕੋਈ ਔਰਤ ਘਰ ਦੀ ਸਫਾਈ ਕਰੇ ਤਾਂ ਉਸ ਨੂੰ ਤੁਰੰਤ ਨਹਾਉਣਾ ਚਾਹੀਦਾ ਹੈ। ਅਜਿਹਾ ਕਿਹਾ ਜਾਂਦਾ ਹੈ ਕਿ ਸਫਾਈ ਤੋਂ ਬਾਅਦ ਬਿਨਾਂ ਨਹਾਏ ਰਹਿਣ ਨਾਲ ਘਰ ਵਿੱਚ ਦਰਿਦਰਤਾ ਆ ਸਕਦੀ ਹੈ। ਨਹਾਉਣ ਤੋਂ ਬਾਅਦ ਭਗਵਾਨ ਦਾ ਧਿਆਨ ਜ਼ਰੂਰ ਕਰੋ, ਭਗਵਾਨ ਨੂੰ ਪ੍ਰਾਰਥਨਾ ਕਰੋ ਤੇ ਪ੍ਰਸਾਦ ਅਰਪਿਤ ਕਰੋ। ਖਾਸ ਤੌਰ ਤੇ ਜਦੋਂ ਤੁਸੀਂ ਮਾਤਾ ਲਕਸ਼ਮੀ ਨੂੰ ਪ੍ਰਸਾਦ ਚੜ੍ਹਾ ਰਹੇ ਹੋ ਤਾਂ ਇਸ ਗੱਲ ਦਾ ਧਿਆਨ ਰੱਖੋ ਕਿ ਪ੍ਰਸਾਦ ਚੜ੍ਹਾਉਣ ਤੋਂ ਬਾਅਦ ਕੁਝ ਵੀ ਨਾ ਖਾਓ। ਜੇਕਰ ਤੁਸੀਂ ਪਹਿਲਾਂ ਕੁਝ ਖਾ ਲੈਂਦੀਆਂ ਹੋ ਤਾਂ ਮਾਤਾ ਲਕਸ਼ਮੀ ਨਾਰਾਜ਼ ਹੋ ਜਾਂਦੀ ਹੈ। ਨੰਬਰ ਤਿੰਨ, ਸੂਰਜ ਡੁੱਬਣ ਤੋਂ ਬਾਅਦ ਵਾਲਾਂ ਵਿੱਚ ਕੰਘੀ ਕਰਨ ਨਾਲ ਸਨਾਤਨ vastu ਦੋਸ਼ ਵੱਧਦਾ ਹੈ। ਸ਼ਾਮ ਨੂੰ ਵਾਲਾਂ ਵਿੱਚ ਕੰਘੀ ਕਰਨ ਤੋਂ ਬਚਣਾ ਚਾਹੀਦਾ ਹੈ। ਇਸ ਨਾਲ ਮਾਤਾ ਲਕਸ਼ਮੀ ਨਾਰਾਜ਼ ਹੋ ਸਕਦੀ ਹੈ। ਨੰਬਰ ਚਾਰ, ਰਸੋਈ ਨੂੰ ਸਾਡੇ ਘਰ ਦਾ ਸਭ ਤੋਂ ਪਵਿੱਤਰ ਸਥਾਨ ਮੰਨਿਆ ਜਾਂਦਾ ਹੈ। ਇਸ ਲਈ ਔਰਤਾਂ ਨੂੰ ਰਸੋਈ ਵਿੱਚ ਤਾਂ ਹੀ ਪ੍ਰਵੇਸ਼ ਕਰਨਾ ਚਾਹੀਦਾ ਹੈ ਜਦੋਂ ਉਹ ਨਹਾ ਚੁੱਕੀਆਂ ਹੋਣ। ਬਿਨਾਂ ਨਹਾਏ ਰਸੋਈ ਵਿੱਚ ਜਾਣਾ ਸ਼ਾਸਤਰਾਂ ਅਨੁਸਾਰ ਸਹੀ ਨਹੀਂ ਮੰਨਿਆ ਜਾਂਦਾ। ਰਸੋਈ ਵਿੱਚ ਅਸੀਂ ਜੋ ਭੋਜਨ ਬਣਾਉਂਦੇ ਹਾਂ, ਉਹ ਸਾਡੇ ਪਰਿਵਾਰ ਦੀ ਸਿਹਤ ਅਤੇ ਸੁੱਖ ਸਮਰਿੱਧੀ ਨਾਲ ਜੁੜਿਆ ਹੁੰਦਾ ਹੈ। ਇਸ ਲਈ ਇਸ ਨੂੰ ਪਵਿੱਤਰ ਰੱਖਣਾ ਬਹੁਤ ਜ਼ਰੂਰੀ ਹੈ। ਨਹਾ ਕੇ ਰਸੋਈ ਵਿੱਚ ਜਾਣ ਨਾਲ ਸਿਰਫ ਸਰੀਰਕ ਸਵੱਛਤਾ ਬਣੀ ਰਹਿੰਦੀ ਹੈ, ਸਗੋਂ ਇਹ ਧਾਰਮਿਕ ਦ੍ਰਿਸ਼ਟੀ ਤੋਂ ਵੀ ਸ਼ੁਭ ਮੰਨਿਆ ਜਾਂਦਾ ਹੈ। ਨੰਬਰ ਪੰਜ, ਕਿਹਾ ਜਾਂਦਾ ਹੈ ਕਿ ਘਰ ਦੀਆਂ ਔਰਤਾਂ ਨੂੰ ਕਦੇ ਝਾੜੂ ਨੂੰ ਲੱਤ ਨਹੀਂ ਮਾਰਨੀ ਚਾਹੀਦੀ। ਜਿਸ ਘਰ ਵਿੱਚ ਔਰਤ ਝਾੜੂ ਨੂੰ ਪੈਰ ਨਾਲ ਠੋਕਰ ਮਾਰਦੀ ਹੈ, ਉੱਥੇ ਕਦੀ ਵੀ ਲਕਸ਼ਮੀ ਦਾ ਵਾਸ ਨਹੀਂ ਹੁੰਦਾ। ਜੇਕਰ ਕੋਈ ਔਰਤ ਘਰ ਵਿੱਚ ਅਜਿਹਾ ਕਰਦੀ ਹੈ ਤਾਂ ਉਸ ਘਰ ਵਿੱਚ ਦਰਿਦਰਤਾ ਛਾਈ ਰਹਿੰਦੀ ਹੈ। ਉਹ ਘਰ ਕਦੇ ਵੀ ਆਰਥਿਕ ਰੂਪ ਨਾਲ ਸੰਪੰਨ ਨਹੀਂ ਹੋ ਸਕਦਾ। ਇਸ ਲਈ ਧਿਆਨ ਰਹੇ ਕਿ ਘਰ ਦੀਆਂ ਔਰਤਾਂ ਨੂੰ ਇਹ ਕੰਮ ਕਦੇ ਵੀ ਨਹੀਂ ਕਰਨਾ ਚਾਹੀਦਾ। ਨੰਬਰ ਛੇ, ਘਰ ਦੀ ਖੁਸ਼ਹਾਲੀ ਅਤੇ ਸੁੱਖ ਸ਼ਾਂਤੀ ਦਾ ਸਭ ਤੋਂ ਵੱਡਾ ਆਧਾਰ ਘਰ ਦੀ ਔਰਤ ਹੁੰਦੀ ਹੈ। ਜਿੱਥੇ ਘਰ ਦੀ ਔਰਤ ਹਮੇਸ਼ਾ ਗੁੱਸੇ ਵਿੱਚ ਰਹਿੰਦੀ ਹੈ, ਉੱਥੇ ਮਾਤਾ ਲਕਸ਼ਮੀ ਦੀ ਕਿਰਪਾ ਨਹੀਂ ਹੁੰਦੀ। ਅਜਿਹਾ ਘਰ ਹੌਲੀ-ਹੌਲੀ ਪਰੇਸ਼ਾਨੀਆਂ ਅਤੇ ਦਰਿਦਰਤਾ ਦਾ ਸਾਹਮਣਾ ਕਰਨਾ ਪੈਂਦਾ ਹੈ। ਕਿਹਾ ਜਾਂਦਾ ਹੈ ਕਿ ਇੱਕ ਔਰਤ ਦਾ ਖੁਸ਼ ਰਹਿਣਾ ਪੂਰੇ ਪਰਿਵਾਰ ਦੀ ਖੁਸ਼ਹਾਲੀ ਲਿਆਉਂਦਾ ਹੈ। ਉਸ ਦੀ ਮੁਸਕਾਨ ਨਾਲ ਘਰ ਵਿੱਚ ਸਕਾਰਾਤਮਕ ਊਰਜਾ ਆਉਂਦੀ ਹੈ ਅਤੇ ਮਾਤਾ ਲਕਸ਼ਮੀ ਅਜਿਹੇ ਘਰ ਵਿੱਚ ਆਪਣੀ ਸਥਾਈ ਵਾਸ ਕਰਦੀ ਹੈ। ਪਰ ਜੇਕਰ ਔਰਤ ਹਰ ਸਮੇਂ ਨਾਰਾਜ਼ ਅਤੇ ਦੁਖੀ ਰਹਿੰਦੀ ਹੈ ਤਾਂ ਇਸ ਦਾ ਅਸਰ ਪੂਰੇ ਘਰ ਦੇ ਮਾਹੌਲ ਤੇ ਪੈਂਦਾ ਹੈ।
ਇਸ ਲਈ ਔਰਤਾਂ ਨੂੰ ਹਮੇਸ਼ਾ ਖੁਸ਼ ਰਹਿਣਾ ਚਾਹੀਦਾ ਹੈ ਅਤੇ ਘਰ ਵਿੱਚ ਸ਼ਾਂਤੀ ਬਣਾਈ ਰੱਖਣੀ ਚਾਹੀਦੀ ਹੈ। ਪਰਿਵਾਰ ਦੇ ਮੈਂਬਰਾਂ ਨੂੰ ਵੀ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਉਹ ਘਰ ਦੀ ਔਰਤ ਨੂੰ ਖੁਸ਼ ਰੱਖਣ, ਤਾਂ ਜੋ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਪੂਰੇ ਪਰਿਵਾਰ ਤੇ ਬਣਿਆ ਰਹੇ। ਇਸ ਲਈ ਭਗਤੋ, ਇਹ ਛੋਟੀਆਂ ਜਿਹੀਆਂ ਆਦਤਾਂ ਨੂੰ ਬਦਲੋ ਅਤੇ ਆਪਣੇ ਘਰ ਅਤੇ ਪਰਿਵਾਰ ਦੇ ਵਿੱਚ ਖੁਸ਼ਹਾਲੀ ਤੇ ਸਮਰਿੱਧੀ ਲਿਆਓ। ਯਾਦ ਰੱਖੋ, ਸਫਾਈ ਨਾਲ ਹੀ ਮਾਤਾ ਲਕਸ਼ਮੀ ਪ੍ਰਸੰਨ ਹੁੰਦੀ ਹੈ ਤੇ ਉਸ ਦਾ ਆਸ਼ੀਰਵਾਦ ਘਰ ਨੂੰ ਧਨ ਧਨ ਨਾਲ ਭਰ ਦਿੰਦਾ ਹੈ। ਤਾਂ ਦੋਸਤੋ, ਇਹ ਸਾਰੀ ਜਾਣਕਾਰੀ ਜਨਤਕ ਰੁਚੀ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਜੋਤਿਸ਼ ਅਤੇ ਧਰਮ ਦੇ ਉਪਾਅ ਨੂੰ ਆਪਣੀ ਸ਼ਰਧਾ ਤੇ ਵਿਸ਼ਵਾਸ ਤੇ ਅਜਮਾਓ। ਸਾਡੀ ਵੀਡੀਓ ਦਾ ਉਦੇਸ਼ ਸਿਰਫ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ। ਇਸ ਸੰਦਰਭ ਵਿੱਚ ਅਸੀਂ ਕਿਸੇ ਤਰ੍ਹਾਂ ਦਾ ਕੋਈ ਦਾਅਵਾ ਨਹੀਂ ਕਰਦੇ। ਤਾਂ ਦੋਸਤੋ, ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ, ਤੇ ਜੇਕਰ ਤੁਹਾਨੂੰ ਇਹੋ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਮੈਂਟ ਬਾਕਸ ਵਿੱਚ ਜੈ ਮਾਤਾ ਲਕਸ਼ਮੀ ਜ਼ਰੂਰ ਲਿਖ ਦੇਣਾ ਤੇ ਇਸ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦੇਣਾ। ਮਿਲਦੇ ਹਾਂ ਅਗਲੀ ਨਵੀਂ ਜਾਣਕਾਰੀ ਦੇ ਲਈ। ਧੰਨਵਾਦ ਦੋਸਤੋ।